ਸਾਹਿਬ ਜੀ ਦੇ ਪਵਿੱਤਰ ਅੰਕ 558 ਤੇ ਸੁਭਾਇਮਾਨ ਵਡਹੰਸ ਰਾਗ ਵਿੱਚ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਹੈ। ਆਓ ਇਸ ਨੂੰ ਵਿਚਾਰਦੇ ਹਾਂ ਸ਼ਬਦ ਨੂੰ ਤੇ ਆਪਣੇ ਜੀਵਨ ਦੇ ਵਿੱਚ ਬਦਲਾਵ ਕਰਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਹੈ, ਇੱਕ ਵਿੱਚੋਂ ਆਕਾਰ ਬਣ ਰਿਹਾ ਹੈ, ਚੱਲ ਰਿਹਾ ਹੈ, ਉਹਦੇ ਵਿੱਚ ਸਮਾ ਰਿਹਾ ਹੈ। ਇਹ ਪ੍ਰਕਿਰਿਆ, ਪ੍ਰੋਸੈਸ ਲਗਾਤਾਰ ਚੱਲ ਰਿਹਾ ਉਸ ਮਾਲਕ ਦੇ ਹੁਕਮ ਵਿੱਚ। ਇਸ ਹੁਕਮ ਨੂੰ ਸਮਝਣ ਵਾਸਤੇ, ਉਸ ਪਰਮਾਤਮਾ ਦੀ ਜਾਣ ਪਛਾਣ ਕਰਨ ਵਾਸਤੇ ਸਾਨੂੰ ਸਤਿਗੁਰ ਪ੍ਰਸਾਦ, ਪੂਰੇ ਗੁਰੂ ਸ਼ਬਦ ਗੁਰੂ ਦੀ ਸ਼ਰਨ ਲੈਣੀ ਪਏਗੀ। ਸ਼ਬਦ ਗੁਰੂ ਕੋਲੋਂ ਕਿਰਪਾ ਲੈਣੀ ਪਏਗੀ, ਗਿਆਨ ਲੈਣਾ ਪਏਗਾ। ਸੋ ਆਓ ਆਪਾਂ ਬਾਣੀ ਪੜ੍ਹ ਕੇ ਗਿਆਨ ਪ੍ਰਾਪਤ ਕਰਦੇ ਹਾਂ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜੇ ਮਨੁੱਖ ਦਾ ਮਨ ਮੈਲ ਨਾਲ ਭਰਿਆ ਪਿਆ, ਵਿਕਾਰਾਂ ਨਾਲ ਭਰਿਆ ਪਿਆ ਨਾ, ਤਾਂ ਸਮਝੋ ਸਾਰਾ ਕੁਝ ਹੀ ਮੈਲਾ। ਤੇ ਜੇ ਬਾਹਰੋਂ ਇਸ਼ਨਾਨ ਕਰਾਈਏ ਇਸ ਸਰੀਰ ਨੂੰ ਤੀਰਥਾਂ ਤੇ ਜਾਂ ਸਰੋਵਰਾਂ ਵਿੱਚ, ਤੇ ਫਿਰ ਮਨ ਸ਼ੁੱਧ ਨਹੀਂ ਹੁੰਦਾ, ਮਨ ਨੇ ਸਾਫ਼ ਨਹੀਂ ਹੋਣਾ, ਮਨ ਨੇ ਮੈਲਾ ਹੀ ਰਹਿਣਾ। ਆਓ ਇਸ ਪੰਕਤੀ ਨੂੰ ਆਪਾਂ ਜਪਜੀ ਸਾਹਿਬ ਵਿੱਚੋਂ ਕਲੀਅਰ ਕਰ ਲੈਂਦੇ ਹਾਂ। ਜਪਜੀ ਸਾਹਿਬ ਵਿੱਚ ਬਾਣੀ ਆਉਂਦੀ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਥਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਗਿਆਨ ਨਾਲ ਧੋਤੀ ਜਾਣੀ ਹੈ ਜਿਹੜੀ ਮੈਲ ਅੰਦਰ ਪਈ ਹੈ ਮਨ ਦੇ ਵਿੱਚ। ਸੋ ਇੱਥੇ ਗੁਰੂ ਜੀ ਇਹੀ ਗੱਲ ਕਹਿ ਰਹੇ ਆ, ਮਨ ਮੈਲੇ ਸਭ ਕੁਝ ਮੈਲਾ। ਜਦੋਂ ਮਨ ਮੈਲਾ ਫਿਰ ਕਰਮ ਇੰਦਰੇ ਤੇ ਗਿਆਨ ਇੰਦਰੇ ਇਹ ਸਾਰੇ ਮੈਲੇ ਹੋ ਗਏ, ਸਰੀਰ ਹੀ ਮੈਲਾ ਹੋ ਗਿਆ ਸਾਰਾ। ਬਾਹਰੋਂ ਇਹਨੂੰ ਧੋਈਏ ਤੇ ਇਹ ਪਵਿੱਤਰ ਨਹੀਂ ਹੁੰਦਾ। ਇਹ ਜਗਤ ਭਰਮ ਭੁਲਾਇਆ ਬਿਰਲਾ ਬੂਝੈ ਕੋਏ। ਗੁਰੂ ਜੀ ਕਹਿੰਦੇ ਐਸ ਕਰਕੇ ਸਾਰਾ ਜਗਤ ਭੁਲੇਖੇ ਵਿੱਚ ਪਿਆ ਹੋਇਆ, ਕੁਰਾਹੇ ਪਿਆ ਹੋਇਆ, ਤੇ ਕੋਈ ਵਿਰਲਾ ਹੀ ਇਸ ਸੱਚਾਈ ਨੂੰ ਸਮਝਦਾ ਹੈ। ਕਿਉਂਕਿ ਦੇਖੋ ਨਾ, ਸਾਡੇ ਵਿੱਚ 90.90 95% ਲੋਕੀ ਇਹ ਗੱਲ ਮੰਨਦੇ ਆ ਕਿ ਤੀਰਥਾਂ ਤੇ ਜਾਣਾ ਜ਼ਰੂਰੀ ਹੈ, ਤੀਰਥ ਇਸ਼ਨਾਨ ਜ਼ਰੂਰੀ ਹੈ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਨਹਾਉਣਾ ਜ਼ਰੂਰੀ ਹੈ। ਮਤਲਬ 95% ਲੋਕੀ ਅਸੀਂ ਇਸ ਗੱਲ ਨੂੰ ਮੰਨਦੇ ਹਾਂ। ਪਰ ਗੁਰੂ ਜੀ ਕਹਿੰਦੇ ਬਾਹਰੋਂ ਤਨ ਧੋਤਿਆਂ ਕੁਝ ਨਹੀਂ ਬਣਨਾ, ਗੱਲ ਤੇ ਮਨ ਨੂੰ ਸਾਫ਼ ਕਰਨ ਦੀ ਹੈ। ਮਨ ਨੂੰ ਸਾਫ਼ ਕਰਨ ਵਾਸਤੇ ਕਰਨਾ ਕੀ ਪਏਗਾ, ਉਹ ਆਪਾਂ ਗੁਰੂ ਜੀ ਕੋਲੋਂ ਹੀ ਪੁੱਛੀਏ ਨਾ, ਫੇਰ ਹੀ ਗੱਲ ਬਣਨੀ ਹੈ। ਗੁਰੂ ਜੀ ਕਹਿੰਦੇ ਮਨਾ ਜੇ ਤੂੰ ਇਸ਼ਨਾਨ ਆਪਣਾ ਕਰਨਾ ਨਾ ਤਾਂ ਐਂ ਕਰ, ਜਪ ਮਨ ਮੇਰੇ ਤੂੰ ਏਕੋ ਨਾਮ, ਇਸ ਕਰਕੇ ਮੇਰੇ ਮਨਾ, ਤੂੰ ਮੈਲਾ ਹੈ ਤੇ ਤੂੰ ਕੀ ਕਰ, ਪਰਮਾਤਮਾ ਨੂੰ ਯਾਦ ਕਰ। ਉਸ ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪ। ਸਮਝ ਉਹਨੂੰ, ਪਹਿਲਾਂ ਉਹਨੂੰ ਜਾਣ ਲੈ ਤੇ ਫਿਰ ਉਹਨੂੰ ਜਪ। ਸਤਿਗੁਰ ਦੀਆ ਮੋਕੋ ਇਹ ਨਿਧਾਨ ਰਹਾਉ। ਹੁਣ ਗੁਰੂ ਜੀ ਕਹਿੰਦੇ, ਇਹ ਖਜ਼ਾਨਾ ਮਿਲੇਗਾ ਕਿੱਥੋਂ? ਪੂਰੇ ਗੁਰੂ ਕੋਲੋਂ, ਸ਼ਬਦ ਗੁਰੂ ਕੋਲੋਂ ਇਹ ਖਜ਼ਾਨਾ ਮਿਲੇਗਾ। ਮੇਰਿਆ ਮਨਾ, ਤੂੰ ਗੁਰੂ ਕੋਲੋਂ ਇਹ ਖਜ਼ਾਨਾ ਲੈਣਾ ਕਰ। ਲੈ ਕੇ ਖਜ਼ਾਨਾ ਤੇ ਜਪ ਮਨ ਮੇਰੇ ਏਕੋ ਨਾਮ, ਤੂੰ ਏਕੋ ਨਾਮ। ਐ ਮੇਰੇ ਮਨਾ, ਤੂੰ ਇੱਕੋ ਨਾਮ ਜਪ। ਇਹ ਨਾਮ ਤੈਨੂੰ ਮਿਲੇਗਾ ਕਿੱਥੋਂ? ਪੂਰੇ ਗੁਰੂ ਦੀ ਬਾਣੀ ਵਿੱਚੋਂ। ਤੇ ਪੂਰੇ ਗੁਰੂ ਦੀ ਬਾਣੀ ਪੜ੍ਹ ਤੇ ਸਮਝ, ਇਹ ਖਜ਼ਾਨਾ ਤੂੰ ਉਹਦੇ ਕੋਲੋਂ ਲੈ ਲੈ, ਗੁਰੂ ਕੋਲੋਂ, ਤੇ ਇਸ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਦੇ ਰਹਾਓ। ਸੋ ਇਸ ਸ਼ਬਦ ਦਾ ਮੇਨ ਥੀਮ ਕੀ ਹੈ? ਪਰਮਾਤਮਾ ਨੂੰ ਯਾਦ ਕਰਨਾ ਹੀ ਸਭ ਤੋਂ ਉੱਤਮ ਕੰਮ ਹੈ ਤੇ ਪਰਮਾਤਮਾ ਨੂੰ ਜਾਣਨ ਵਾਸਤੇ ਗੁਰੂ ਜੀ ਦੀ ਕਿਰਪਾ ਲੈਣੀ ਜ਼ਰੂਰੀ ਹੈ। ਇੱਥੇ ਫਿਰ ਮੇਨ ਥੀਮ ਕੀ ਬਣਿਆ ਸ਼ਬਦ ਦਾ? ਅਸੀਂ ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਨੂੰ ਸਮਝੀਏ। ਇਹ ਬਣ ਗਿਆ ਮੇਨ ਥੀਮ। ਸਿੱਧਾਂ ਕੇ ਆਸਣ ਜੇ ਸਿੱਖੈ, ਇੰਦਰੀ ਬਸ ਕਰ ਕਮਾਏ। ਗੁਰੂ ਜੀ ਕਹਿੰਦੇ, ਜੇ ਕੋਈ ਕਰਾਮਾਤੀ ਜੋਗੀਆਂ ਵਾਲੇ ਆਸਣ ਸਿੱਖ ਲੇ, ਤਾਂ ਕਾਮ ਵਾਸ਼ਨਾਵਾਂ ਨੂੰ ਜਿੱਤ ਕੇ ਇਹ ਕਮਾਈ ਕਰਨ ਲੱਗ ਪਵੇ। ਦੇਖੋ, ਗੁਰੂ ਜੀ ਹੁਣ ਸਾਰਾ ਕੁਝ ਗਿਣ ਕੇ ਦੇਣਗੇ ਸਾਨੂੰ ਵੀ ਮਨ ਮੈਲਾ ਕਿਵੇਂ ਰਹਿੰਦਾ ਹੈ। ਮਨ ਕੀ ਮੈਲ ਨ ਉਤਰੈ, ਹਉਮੈ ਮੈਲ ਨ ਜਾਏ। ਹੁਣ ਜੋਗ ਮੱਤ ਨਾਲ ਕੁਝ ਕਰਾਮਾਤਾਂ ਵੀ ਪ੍ਰਾਪਤ ਕਰ ਲਈਆਂ, ਲੋਕਾਂ ਨੂੰ ਲੁੱਟ-ਪੁੱਟ ਕਰਨਾ ਸ਼ੁਰੂ ਕਰ ਦਿੱਤਾ ਜਾਂ ਇਹਨਾਂ ਕਰਾਮਾਤਾਂ ਨਾਲ ਲੋਕਾਂ ਉੱਤੇ ਰੋਹਬ ਪਾਉਣਾ ਸ਼ੁਰੂ ਕਰ ਦਿੱਤਾ। ਗੁਰੂ ਜੀ ਕਹਿੰਦੇ, ਪਰ ਮਨ ਦੀ ਮੈਲ ਤਾਂ ਨਹੀਂ ਨਾ ਉਤਰੀ, ਮਨ ਤਾਂ ਮੈਲਾ ਨਾ, ਕਿਉਂਕਿ ਮੈਂ ਮੇਰੀ ਵਾਲਾ ਜਿਹੜਾ ਰੋਗ ਹੈ ਉਹ ਅੰਦਰੋਂ ਗਿਆ ਹੀ ਨਹੀਂ। ਬੇਸ਼ੱਕ ਤੂੰ ਜੋਗ ਮੱਤ ਨਾਲ ਕੁਝ ਕਰਾਮਾਤਾਂ ਲੈ ਵੀ ਲਵੇਂ। ਹੁਣ ਦੇਖੋ, ਸਾਨੂੰ ਫਿਰ ਸਾਡੇ ਨਾਲ ਕਿੱਥੇ ਧੋਖਾ ਹੋ ਗਿਆ, ਸਾਡੇ ਗੁਰੂ ਜੀ ਨੂੰ ਕਰਾਮਾਤੀ ਦਿਖਾਈ ਜਾਂਦੇ ਆ। ਗੁਰੂ ਜੀ ਕਹਿੰਦੇ ਆ, ਇਹ ਰਿੱਧੀਆਂ ਸਿੱਧੀਆਂ ਕੋਈ ਮਾਇਨੇ ਨਹੀਂ ਰੱਖਦੀਆਂ, ਉਸ ਮਾਲਕ ਦੇ ਰਾਹ ਤੇ ਚੱਲਦੀਆਂ ਹੀ ਨਹੀਂ ਇਹ। ਤੇ ਫਿਰ ਗੁਰੂ ਜੀ ਨੇ ਵਰਤੀਆਂ ਕਿਉਂ ਹੋਣਗੀਆਂ ਜਦੋਂ ਚੱਲਦੀਆਂ ਨਹੀਂ ਹਨ? ਪਰ ਸਾਨੂੰ ਇਤਿਹਾਸ ਇਹ ਸੁਣਾਇਆ ਜਾ ਰਿਹਾ ਕਿ ਸਾਡੇ ਗੁਰੂ ਜੀ ਨੇ ਵਰਤੀਆਂ ਨੇ। ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਕਹਿੰਦੀ ਹੈ ਨਹੀਂ। ਤੇ ਗੁਰਬਾਣੀ ਬਾਬੇ ਨਾਨਕ ਦਾ ਲਿਖਿਆ ਹੋਇਆ ਸਾਡੇ ਕੋਲੇ ਆਪਣਾ ਹੱਥ ਲਿਖਤ ਆ ਉਹਨਾਂ ਦੀ ਬਾਣੀ। ਤੇ ਇਤਿਹਾਸ ਕਿਹਨਾਂ ਨੇ ਲਿਖਿਆ? ਹੋਰਨਾਂ ਨੇ। ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਬਿਨ ਸਤਿਗੁਰ ਕੀ ਸਰਣਾਏ। ਗੁਰੂ ਜੀ ਕਹਿੰਦੇ, ਇਸ ਮਨ ਨੂੰ ਸਮਝਾਉਣ ਦਾ ਹੋਰ ਤਰੀਕਾ ਹੈ ਵੀ ਨਹੀਂ ਕੋਈ। ਇੱਕੋ ਇੱਕ ਤਰੀਕਾ ਹੈ, ਕਿਹੜਾ? ਸਤਿਗੁਰ ਦੀ ਸ਼ਰਨ ਲਈ ਜਾਵੇ, ਗੁਰੂ ਦੀ ਸ਼ਰਨ ਲਈ ਜਾਵੇ। ਪੂਰੇ ਗੁਰੂ ਦੀ ਸ਼ਰਨ ਲਏ ਬਿਨਾਂ ਹੋਰ ਕਿਤੋਂ ਇਹ ਸੰਜਮ ਨਹੀਂ ਬਣ ਸਕਦਾ, ਇਹ ਤਰੀਕਾ, ਇਹ ਰਾਹ ਨਹੀਂ ਲੱਭ ਸਕਦਾ।
ਸਤਿਗੁਰ ਮਿਲੀਐ ਉਲਟੀ ਭਈ, ਕਹਿਣਾ ਕਛੂ ਨ ਜਾਏ। ਦੇਖੋ ਕਿੱਡੀ ਵੱਡੀ ਕ੍ਰਾਂਤੀ ਹੈ ਇਹ ਜੋ ਗੁਰੂ ਜੀ ਕਹਿ ਰਹੇ ਆ। ਹੁਣ ਕਬੀਰ ਸਾਹਿਬ ਜੀ ਕੋਲੋਂ ਚੱਲੀਏ ਪਹਿਲਾਂ ਆਪਾਂ। ਕਬੀਰ ਸਾਹਿਬ ਜੀ ਕਹਿੰਦੇ ਆ, ਉਲਟੀ ਗੰਗ ਜਮਨ ਕੋ ਮਿਲਾਵੈ, ਉਲਟੀ ਗੰਗ ਜਮਨ ਕੋ ਮਿਲਾਵੈ। ਜਾਣੀ ਗੰਗਾ ਨੂੰ ਪਲਟ ਕੇ ਜਿੱਥੋਂ ਇਹ ਜੰਮੀ ਹੈ ਉੱਥੇ ਲੈ ਜਾਏ। ਪਹਾੜਾਂ ਤੋਂ ਉੱਤੋਂ ਉੱਚੇ ਥਾਵਾਂ ਤੋਂ ਆਈ ਹੈ ਗੰਗਾ, ਇਹਨੂੰ ਬੰਨ੍ਹ ਕੇ ਦੁਬਾਰੇ ਉੱਥੇ ਲੈ ਜਾਏਗੀ। ਕਹਿਣ ਦਾ ਭਾਵ ਕੀ ਹੈ ਕਬੀਰ ਸਾਹਿਬ ਜੀ ਦਾ? ਸਾਡੀ ਸੁਰਤ ਜਿਹੜੀ ਉੱਚੇ ਸੁੱਚੇ ਮਾਲਕ ਤੋਂ ਵਿਛੜੀ ਹੋਈ ਹੈ, ਉਹਨੂੰ ਬੰਨ੍ਹ ਕੇ ਦੁਬਾਰੇ ਇਹਨਾਂ ਵਿਕਾਰਾਂ ਵਿੱਚੋਂ ਬਚਾ ਕੇ ਦੁਬਾਰੇ ਉੱਥੇ ਲੈ ਜਾਏਗੀ। ਹੁਣ ਇੱਥੇ ਗੁਰੂ ਜੀ ਕੀ ਕਹਿੰਦੇ ਆ? ਇਸ ਮਨ ਕੋ ਹੋਰ ਸੰਜਮ ਕੋ ਨਾਹੀ, ਬਿਨ ਸਤਿਗੁਰ ਕੀ ਸਰਣਾਏ, ਸਤਿਗੁਰ ਮਿਲੀਐ ਉਲਟੀ ਭਈ। ਮੱਤ ਬਦਲ ਜਾਊਗੀ, ਇੱਕਦਮ ਚੇਂਜ ਹੋ ਜਾਊਗੀ, ਕ੍ਰਾਂਤੀ ਆ ਜਾਊਗੀ। ਇਹ ਨਹੀਂ ਜਿਹੜਾ ਅਸੀਂ ਕਹਿੰਦੇ ਵੀ ਹੌਲੀ ਹੌਲੀ ਬਾਣੀ ਪੜ੍ਹਦੇ ਅਕਲ ਆ ਜਾਊਗੀ, ਬਾਣੀ ਪੜ੍ਹਦੇ ਆਹ ਹੋ ਜਾਊਗਾ, ਸਾਡਾ ਆਹ ਭਲਾ ਹੋ ਜਾਊਗਾ। ਨਹੀਂ, ਜਿਸ ਦਿਨ ਇਹ ਬਦਲੇਗੀ, ਇਹ ਮਨ ਬਦਲੇਗਾ, ਇੱਕ ਸੈਕਿੰਡ ਵਿੱਚ ਹੀ ਬਦਲ ਜਾਏਗਾ। ਸਮਝ ਆ ਜੂਗੀ ਨਾ। ਹੁਣ ਤਾਈਂ ਭੁਲੇਖੇ ਵਿੱਚ ਫਿਰਦੇ ਹਾਂ, ਭੁਲੇਖੇ ਵਿੱਚ ਹੀ ਫਿਰਦੇ ਹਾਂ। ਜਦੋਂ ਹਨੇਰੇ 'ਚੋਂ ਇੱਕਦਮ ਚਾਨਣ ਵਿੱਚ ਆਵਾਂਗੇ ਤੇ ਫਿਰ ਰੋਸ਼ਨੀ ਹੀ ਰੋਸ਼ਨੀ ਹੈ। ਗੁਰੂ ਜੀ ਕਹਿੰਦੇ ਕਹਿਣਾ ਕਛੂ ਨਾ ਜਾਏ, ਇਹ ਦੱਸੀ ਨਹੀਂ ਜਾ ਸਕਦੀ ਕਿ ਮੱਤ ਕੈਸੀ ਬਦਲੇਗੀ, ਕੈਸੀ ਹੋ ਜਾਏਗੀ, ਇਹ ਬਿਆਨ ਨਹੀਂ ਕੀਤੀ ਜਾ ਸਕਦੀ। ਭਣਤ ਨਾਨਕ ਸਤਿਗੁਰ ਕੋ ਮਿਲਦੋ, ਮਰੈ ਗੁਰ ਕੇ ਸ਼ਬਦ ਫਿਰ ਜੀਵੈ ਕੋਏ। ਜੇ ਗੁਰੂ ਦੇ ਸ਼ਬਦ ਨਾਲ ਆਪਣੇ ਮਨ ਨੂੰ ਮਾਰ ਲਵੇ ਕੋਈ ਆਦਮੀ, ਕੋਈ ਮਨੁੱਖ, ਤੇ ਫਿਰ ਜਿਉਂਦਾ ਹੋਵੇ, ਫਿਰ ਜਿਉਂਦਾ ਰਹੇ। ਜਾਣੀ ਮਨ ਦੀਆਂ ਤ੍ਰਿਸ਼ਨਾਵਾਂ ਮਾਰ ਕੇ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾ ਲਵੇ। ਬਣੇਗਾ ਕਿਵੇਂ? ਗੁਰ ਕੈ ਸ਼ਬਦ, ਗੁਰੂ ਦੇ ਸ਼ਬਦ ਦੁਆਰਾ, ਗੁਰੂ ਦੇ ਸ਼ਬਦ ਦੁਆਰਾ। ਭਣਤ ਨਾਨਕ, ਨਾਨਕ ਜੀ ਕਹਿ ਰਹੇ ਹੈ, ਸਤਿਗੁਰ ਕੋ ਮਿਲਦੋ। ਜੇ ਗੁਰੂ ਨੂੰ, ਪੂਰੇ ਗੁਰੂ ਨੂੰ ਮਿਲ ਪਈਏ ਨਾ, ਤੇ ਗੁਰੂ ਦੇ ਸ਼ਬਦ ਨਾਲ ਇਸ ਮਨ ਦੀਆਂ ਤ੍ਰਿਸ਼ਨਾਵਾਂ ਨੂੰ ਮਾਰ ਲਈਏ ਤੇ ਫਿਰ ਜਿਉਂਦੇ ਰਹੀਏ, ਉਹ ਜੀਵਨ ਹੈ, ਉਹ ਸੱਚਾ ਸੁੱਚਾ ਜੀਵਨ ਹੈ। ਗੁਰੂ ਜੀ ਕਹਿੰਦੇ, ਮਮਤਾ ਕੀ ਮਲ ਉਤਰੈ, ਇਹ ਮਨ ਹੱਛਾ ਹੋਏ। ਹੁਣ ਦੇਖੋ, ਗੁਰੂ ਜੀ ਨੇ ਸ਼ਬਦ ਕਿੱਥੋਂ ਸ਼ੁਰੂ ਕੀਤਾ ਸੀ? ਮਨ ਦੀ ਬਿਮਾਰੀ ਤੋਂ। ਮਨ ਨੂੰ ਕਾਹਦੀ ਬਿਮਾਰੀ ਲੱਗੀ ਹੋਈ ਹੈ? ਮੈਂ ਮੇਰੀ ਦੀ। ਤੇ ਬਾਹਰੋਂ ਅਸੀਂ ਤੀਰਥਾਂ ਤੇ ਇਸ਼ਨਾਨ ਕਰਦੇ ਹਾਂ, ਪਰ ਇਹ ਮਨ ਮੈਲੇ ਦਾ ਮੈਲਾ ਰਹਿੰਦਾ ਹੈ। ਸੋ ਗੁਰੂ ਜੀ ਨੇ ਕੀ ਸਮਝਾਇਆ ਹੁਣ? ਸਾਰੀ ਗੱਲ ਸਾਨੂੰ ਸਮਝਾਈ ਕਿ ਗੁਰੂ ਦੇ ਸ਼ਬਦ ਨਾਲ ਜੁੜ ਜਾ, ਬਾਣੀ ਨਾਲ ਜੁੜ, ਬਾਣੀ ਨੂੰ ਸਮਝ ਸਮਝ ਕੇ ਪੜ੍ਹ, ਤੈਨੂੰ ਪਰਮਾਤਮਾ ਦਾ ਪਛਾਣ ਆ ਜਾਏਗੀ।
ਜਿਸ ਪਰਮਾਤਮਾ ਦੀ ਤੈਨੂੰ ਜਾਣ ਪਛਾਣ ਹੋਊਗੀ, ਫਿਰ ਉਸ ਨੂੰ ਸਿਮਰਨਾ ਸ਼ੁਰੂ ਕਰ, ਯਾਦ ਕਰ, ਚੇਤੇ ਵਿੱਚ ਰੱਖ, 24 ਘੰਟੇ ਸਿਮਰਨ ਕਰ। ਫਿਰ ਤੇਰਾ ਮਨ ਹੈ ਨਾ, ਮੱਤ ਹੈ ਜਿਹੜੀ ਉਲਟ ਜਾਊਗੀ। ਇਹ ਜਿਹੜੀ ਪਹਿਲਾਂ ਵਿਕਾਰਾਂ ਵਿੱਚ, ਮੋਹ ਵਿੱਚ, ਲੋਭ ਵਿੱਚ, ਹੰਕਾਰ ਵਿੱਚ, ਕਾਮ ਵਿੱਚ, ਕ੍ਰੋਧ ਵਿੱਚ ਫਸੀ ਪਈ ਸੀ, ਇਹ ਬਦਲ ਕੇ ਸੱਚੀ ਤੇ ਸੁੱਚੀ ਹੋ ਜਾਏਗੀ, ਉਲਟੀ ਹੋ ਜਾਏਗੀ, ਬਦਲ ਜਾਏਗੀ, ਇੱਕਦਮ 180 ਡਿਗਰੀ ਉਲਟ ਹੋ ਜਾਏਗੀ। ਦੇਖੋ, ਆਪਾਂ ਜਿਵੇਂ ਹੁਣ ਸਾਇੰਸ ਦੀ, ਉਦੋਂ ਗੁਰੂ ਜੀ ਨੇ ਲਿਖਤਾ ਉਲਟੀ ਹੋਵੇ, ਹੁਣ ਆਪਾਂ ਉਹਨੂੰ ਹੋਰ ਹੋਰ ਇਲਸਟ੍ਰੇਟ ਕਰ ਸਕਦੇ ਹਾਂ ਸ਼ਬਦ ਨੂੰ। ਉਲਟੀ ਹੋਣ ਦਾ ਮਤਲਬ 180 ਡਿਗਰੀ ਉਲਟ ਹੋ ਜਾਣਾ, ਬਿਲਕੁਲ ਉਲਟ ਹੋ ਜਾਣਾ। ਇਹ ਮੱਤ ਬਿਲਕੁਲ ਬਦਲ ਜਾਏਗੀ। ਫਿਰ ਇਸ ਤਰ੍ਹਾਂ ਗੁਰੂ ਜੀ ਕਹਿੰਦੇ, ਇਹ ਤੇਰੇ ਮਨ ਦੀ ਜਿਹੜੀ ਬਿਮਾਰੀ ਹੈ, ਇਹਦਾ ਇਲਾਜ ਹੋ ਗਿਆ। ਮਮਤਾ ਕੀ ਮਲ ਉਤਰੈ। ਇਸ ਤਰ੍ਹਾਂ ਤੇਰੇ ਅੰਦਰੋਂ ਮੋਹ ਦੀ, ਮਨ ਤੇ ਜਿਹੜੀ ਮੋਹ ਦੀ ਮੈਲ ਲੱਗੀ ਹੋਈ ਹੈ ਨਾ, ਉਹ ਉਤਰ ਜਾਏਗੀ। ਇਹ ਮਨ ਅੱਛਾ ਹੋਏ, ਇਹ ਮਨ ਤੇਰਾ ਵਧੀਆ ਬਣ ਜਾਏਗਾ, ਭਲਾ ਹੀ ਭਲਾ ਸੋਚੇਗਾ, ਚੰਗਾ ਹੀ ਚੰਗੀ ਸੋਚੇਗਾ, ਪਵਿੱਤਰ ਹੋ ਜਾਏਗਾ। ਦੇਖੋ, ਇਸ ਤਰ੍ਹਾਂ ਬਾਣੀ ਪੜ੍ਹ ਲਓ। ਇੱਕ ਸ਼ਬਦ ਪੜ੍ਹਿਆ ਨਾ ਆਪਾਂ, ਇੱਕ ਸ਼ਬਦ ਵਿੱਚ ਗੁਰੂ ਜੀ ਨੇ ਕਿੰਨੀ ਵੱਡੀ ਗੱਲ ਦੱਸ ਦਿੱਤੀ ਕਿ ਗੁਰਬਾਣੀ ਦੇ ਰਾਹੀਂ ਆਪਣੇ ਮਨ ਨੂੰ ਧੋਣਾ ਕਰੋ ਤਾਂ ਕਿ ਇਹਦੇ ਅੰਦਰ ਪਰਮਾਤਮਾ ਦੀ ਯਾਦ ਵਸ ਜਾਏ, ਤੇ ਪਰਮਾਤਮਾ ਦੀ ਯਾਦ ਜਿਹਦੇ ਅੰਦਰ ਵਸ ਗਈ, 24 ਘੰਟੇ ਇਸਨੇ ਸਿਮਰਨ ਚਾਲੂ ਕਰ ਦਿੱਤਾ, ਇਹ ਮਤ ਉਲਟੀ ਹੋ ਜਾਏਗੀ। ਜਿਹੜੀ ਪਹਿਲਾਂ ਵਹਿਮਾਂ 'ਚ, ਭਰਮਾਂ 'ਚ, ਭੁਲੇਖਿਆਂ 'ਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸੀਗੀ, ਉਹ ਸ਼ਾਂਤ ਚਿੱਤ ਸਹਿਜ ਵਿੱਚ ਰਹਿਣਾ ਸ਼ੁਰੂ ਕਰ ਦੇਗਾ ਬੰਦਾ। ਇਹ ਹੈ ਗੁਰੂ ਦੀ ਬਾਣੀ। ਆਪਾਂ ਪੜ੍ਹਦੇ ਆ ਨਾ, ਸਦਾ ਕੁਰਬਾਨ ਕੀਤਾ ਗੁਰ ਭੇਟੋਂ, ਜਿਸ ਦੀਆਂ ਇਹ ਵਡਿਆਈਆਂ। ਇਹ ਨੇ ਮੇਰੇ ਗੁਰੂ ਵਿੱਚ ਵਡਿਆਈਆਂ, ਕਰਾਮਾਤਾਂ ਨਹੀਂ ਕਰਾ ਰਿਹਾ ਮੇਰਾ ਗੁਰੂ ਜੀ। ਇਹ ਵੀ ਵੱਡੀ, ਬਹੁਤ ਵੱਡੀ ਕਰਾਮਾਤ ਹੈ। ਇੱਕ ਬੰਦੇ ਦੇ ਮਨ ਨੂੰ ਬਦਲ ਕੇ ਸਿੱਧੇ ਪਾਸੇ ਲਾ ਦੇਣਾ, ਇਹ ਛੋਟੀ ਕਰਾਮਾਤ ਹੈ ਕਿਤੇ? ਦੇਖੋ, ਇੱਕ ਮੇਰਾ ਮਨ ਵਿਚਾਰ ਲਾ ਲਓ, ਕਿਵੇਂ ਲਾ ਲਓ, ਕਿ ਜਦੋਂ ਆਪਾਂ ਕਹਿੰਦੇ ਆ ਵੀ ਮੱਕਾ ਘੁਮਾਤਾ ਗੁਰੂ ਜੀ ਨੇ, ਜੇ ਤਾਂ ਕਰਾਮਾਤੀ ਮੰਨਣਾ ਤੇ ਮੱਕਾ ਘੁਮਾਤਾ ਮੰਨ ਲਓ, ਬਸ ਠੀਕ ਹੈ। ਜੇ ਗਿਆਨਵਾਨ ਹੋਣਾ ਹੈ ਤੇ ਗੁਰੂ ਜੀ ਨੇ ਕੀ ਕਰਿਆ? ਜਿਹੜੇ ਮੱਕੇ ਨੂੰ ਮੰਨਣ ਵਾਲੇ ਸੀ, ਜਿਹੜੇ ਕਹਿੰਦੇ ਸੀ ਮੱਕੇ ਵਿੱਚ ਰੱਬ ਹੈ, ਉਹਨਾਂ ਨੂੰ ਇਹ ਗੱਲ ਸਮਝਾ ਦਿੱਤੀ ਕਿ ਰੱਬ ਤਾਂ ਸਾਰੇ ਕਿਤੇ ਹੈ, ਇਕੱਲੇ ਮੱਕੇ ਵਿੱਚ ਨਹੀਂ ਹੈਗਾ, ਇਕੱਲੇ ਧਾਰਮਿਕ ਅਦਾਰੇ ਦੇ ਵਿੱਚ ਰੱਬ ਨਹੀਂ ਹੈਗਾ, ਰੱਬ ਤਾਂ ਸਾਰੇ ਕਿਤੇ ਹੈ। ਇਹ ਗੱਲ ਗੁਰੂ ਜੀ ਨੇ ਉਹਨਾਂ ਮੱਕਾ ਮੰਨਣ ਵਾਲਿਆਂ ਨੂੰ ਸਮਝਾ ਦਿੱਤੀ, ਮੱਕਾ ਫੇਰ ਦਿੱਤਾ, ਯਾਨੀ ਉਹਨਾਂ ਦੇ ਮਨ ਵਿੱਚੋਂ ਮਨ ਬਦਲ ਦਿੱਤਾ ਨਾ ਗਿਆਨ ਨਾਲ। ਤੇ ਸਾਡਾ ਨਹੀਂ ਬਦਲਿਆ, ਪਰ ਐਡੇ ਵੱਡੇ ਜਿਹੜੇ ਕੱਟੜ ਪੁਜਾਰੀ ਸੀ, ਉਹਨਾਂ ਦਾ ਮਨ ਬਦਲ ਗਿਆ, ਕੌਡੇ ਰਾਖਸ਼ ਦਾ ਬਦਲ ਗਿਆ, ਸੱਜਣ ਠੱਗ ਦਾ ਬਦਲ ਗਿਆ, ਪਤਾ ਨਹੀਂ ਕਿੰਨਿਆਂ ਦਾ, ਸਦਨੇ ਕਸਾਈ ਦਾ ਬਦਲ ਗਿਆ, ਪਰ ਸਾਡਾ ਨਹੀਂ ਬਦਲਿਆ। ਕਿਉਂ ਨਹੀਂ ਬਦਲਿਆ? ਕਿਉਂਕਿ ਅਸੀਂ ਬਾਣੀ ਨੂੰ ਸੁਣਿਆ ਤੇ ਸਮਝਿਆ ਨਹੀਂ।